ਥਾਨਾਂ ਸਦਰ ਚ SHO ਵਜੋਂ ਤਾਇਨਾਤ ਇੰਸਪੈਕਟਰ ਬਲਜੀਤ ਸਿੰਘ ਦੀ ਅਚਾਨਕ ਹੋ ਗਈ ਮੌਤ। ਹਾਈ ਕੋਰਟ ਤੋਂ ਵਾਪਸ ਪਰਤਦੇ ਹੋਏ ਸਾਇਲੈਂਟ ਅਟੈਕ, ਹਸਪਤਾਲ ਲਿਜਾਂਦਿਆਂ ਰਸਤੇ ਦੇ ਵਿੱਚ ਹੋਈ ਮੌਤ।
ਸਾਡੇ ਜਿਹੜੇ ਇੰਸਪੈਕਟਰ ਮੁੱਖ ਅਫਸਰ ਥਾਣਾ ਸਦਰ ਫਰੀਦਕੋਟ Punjab and Haryana High Court writ ਦੇ ਸੰਬੰਧ ਵਿੱਚ ਗਏ ਸੀਗੇ, ਜਿੱਥੇ ਕਿ ਰਸਤੇ ਵਿੱਚ ਵਾਪਸ ਆਉਂਦਿਆਂ ਉਹਨਾਂ ਨੂੰ ਸਾਇਲੈਂਟ ਅਟੈਕ ਹੋ ਗਿਆ। ਸਾਇਲੈਂਟ ਅਟੈਕ ਹੋਣ ਦੇ ਕਾਰਨ ਉਹਨਾਂ ਦੀ ਅਚਾਨਕ ਮੌਤ ਹੋ ਗਈ। ਉਹਨਾਂ ਦੀ ਮੌਤ ਹੋਣ ਦਾ ਸਾਡੇ ਜਿਹੜੇ ਪੁਲਿਸ ਮਹਿਕਮੇ ਨੂੰ ਬਹੁਤ ਹੀ ਜ਼ਿਆਦਾ ਘਾਟਾ ਹੋਇਆ, ਜਿਹੜਾ ਕਿ ਉਹਦੀ ਲੋੜ ਪੂਰੀ ਨਹੀਂ ਹੋ ਸਕਦੀ। ਬਹੁਤ ਹੀ ਹੋਣਹਾਰ ਤੇ ਵਧੀਆ ਮਿਹਨਤੀ ਤੇ ਬਹੁਤ ਅੱਛੇ ਇਨਸਾਨ ਸੀ। ਜਿਨ੍ਹਾਂ ਬਾਰੇ ਮੈਂ
ਐਜ਼ ਏ ਹਿਊਮਨ ਬੀਇੰਗ ਆਪਣੇ ਸਟਾਫ ਨਾਲ ਉਹਨਾਂ ਦਾ ਵਿਹਾਰ ਕਿੱਦਾਂ ਦਾ ਰਹਿੰਦਾ ਸੀ?
ਬਹੁਤ ਵਧੀਆ ਵਿਹਾਰ ਸੀਗਾ।
ਹੂੰ।
ਕਦੇ ਵੀ ਉਹਨਾਂ ਨੇ ਕਦੇ ਕਿਸੇ ਮਤਲਬ ਸਿਪਾਹੀ, ਹੌਲਦਾਰ, ਕੁਛ ਵੀ ਥਾਣੇਦਾਰ, ਕਦੇ ਵੀ ਉਹਨਾਂ ਨੇ ਉਹੋ ਜਿਹੀ ਕੋਈ ਗੱਲ ਨਹੀਂ ਕੀਤੀ।
ਹੂੰ। ਹੂੰ।
ਜਿਹੜਾ ਸਮਝਾ ਕੇ ਹਰੇਕ ਕੰਮ ਕਰਦੇ ਸੀ।
ਥੋੜਾ ਫੈਮਿਲੀ ਬਾਰੇ ਦੱਸੋ ਕਿ ਕਿੱਥੋਂ ਦੇ ਰਹਿਣ ਵਾਲੇ ਸੀ ਔਰ ਇਹਨਾਂ ਦੇ ਪਰਿਵਾਰ 'ਚ?
ਉਹ ਪਿੰਡ ਪੰਨੀ ਵਾਲੇ ਦੇ ਪਿੱਛੋਂ ਰਹਿਣ ਵਾਲੇ ਸੀਗੇ ਤੇ ਬਹੁਤ ਵਧੀਆ ਫੈਮਿਲੀ ਸੀ ਉਹਨਾਂ ਦੀ।
ਜੀ। ਪਰਿਵਾਰ ਬਾਰੇ ਪਰਿਵਾਰ ਬਾਰੇ ਕੋਈ ਉਹਨਾਂ ਦੇ ਪਰਿਵਾਰ 'ਚ ਹੁਣ ਪਿੱਛੇ ਕਿੰਨੇ ਕਿੰਨੇ?
ਇੱਕ ਬੇਟਾ ਰਹਿ ਗਿਆ ਸੀ, ਇੱਕ ਬੇਟਾ ਸ਼ਾਇਦ ਉਹਨਾਂ ਦਾ, ਬੇਟੀ ਉਹਨਾਂ ਦੀ ਮੈਰਿਜ ਕਰਤੀ ਉਹਨਾਂ ਨੇ।
ਹੂੰ ਹੂੰ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਸਟਾਫ ਨਾਲ ਜਿਸ ਤਰ੍ਹਾਂ ਦੱਸ ਰਹੇ ਹੋ ਕਿ ਉਹਨਾਂ ਦਾ ਬਹੁਤ ਵਧੀਆ ਵਿਹਾਰ ਹੁੰਦਾ ਸੀ, ਹੁਣ ਕਿੰਨੀ ਕਮੀ ਮਹਿਸੂਸ ਉਹਨਾਂ ਦੀ ਹੁੰਦੀ ਤੁਹਾਨੂੰ?
ਬਹੁਤ ਹੀ ਜ਼ਿਆਦਾ ਕਮੀ ਮਹਿਸੂਸ ਹੋਊਗੀ ਸਾਨੂੰ ਫਿਲਹਾਲ।
ਹੂੰ।
ਹੁਣ ਤਾਂ ਥੋੜ੍ਹੀ ਤੋਂ ਵੱਧ ਜਦੋਂ ਫਿਰ ਟਾਈਮ ਪਊਗਾ, ਉਸ ਤੋਂ ਸਾਨੂੰ ਹਰ ਵਕਤ ਯਾਦ ਆਉਂਦੇ ਰਹਿਣਗੇ ਵੀ ਕਦੇ ਬਲਜੀਤ ਸਿੰਘ ਇੰਸਪੈਕਟਰ ਵੀ ਕਦੇ ਮੁੱਖ ਅਫਸਰ ਰਹਿ ਕੇ ਗਏ ਸੀਗੇ, ਜਿਨ੍ਹਾਂ ਨੇ ਕਦੇ ਸਾਨੂੰ ਮਾੜੀ ਮੋਟੀ ਵੀ ਆਂਚ ਨਹੀਂ ਹੋਣ ਦਿੱਤੀ ਸੀ।
ਹੂੰ। ਹੂੰ।
ਆਪ ਖੁਦ ਭੱਜ ਕੇ ਅੱਗੇ ਕੰਮ ਕਰਕੇ ਆਪ ਜ਼ਿੰਮੇਵਾਰੀ ਨਿਭਾਉਂਦੇ ਸੀ।
ਉੱਚ ਅਧਿਕਾਰੀਆਂ ਦੀ ਨਜ਼ਰ 'ਚ ਕਿੱਦਾਂ ਸੀ ਉਹਨਾਂ ਦੇ ਜਿਹੜਾ?
ਬਹੁਤ ਵਧੀਆ ਅੱਛੀ ਸੀ। ਇਸੇ ਕਰਕੇ ਤਾਂ ਉਹਨਾਂ ਨੂੰ 9 ਮਹੀਨੇ ਹੋ ਗਏ SHO ਲੱਗਿਆਂ ਨੂੰ।
ਹੂੰ।
2 ਮਹੀਨਿਆਂ ਬਾਅਦ SHO ਦੀ ਬਦਲੀ ਹੋ ਜਾਂਦੀ ਆ, ਉਹਨਾਂ ਨੂੰ ਲਗਾਤਾਰ 9-10 ਮਹੀਨੇ ਹੋ ਗਏ ਲੱਗਿਆਂ ਨੂੰ।
ਹੂੰ।
ਹਾਂਜੀ, ਇਸ ਕਰਕੇ ਵਧੀਆ ਹੋਣ ਦੇ ਨਾਤੇ ਤਾਂ ਉਹਨਾਂ ਨੂੰ ਲਾ ਕੇ ਰੱਖਿਆ ਹੋਇਆ ਸੀ।